ਮੈਂ ਤਾਂ ਕਹਿੰਦਾ ਕਣਕ ਝੋਨੇ ਨਾਲੋਂ ਤਾਂ ਬੜਾ ਚੰਗਾ ਕੰਮ ਹੈ ਜੀ। ਵੀ ਇਕੱਲੀ ਹਲਦੀ ਨਹੀਂ, ਗੰਨਾ ਲਾਓ, ਕੋਈ ਹੋਰ, ਜਿਵੇਂ ਜਿਹੜੇ ਵਪਾਰਕ ਧੰਦੇ 'ਚ ਤੁਹਾਡਾ ਇੰਟਰਸਟ ਆ ਉਧਰ ਜਾਓ। ਜਿਹੜਾ ਕਿੱਲੋ ਆ ਜੀ 400 ਰੁਪਏ ਕਿੱਲੋ ਸੇਲ ਕਰਦੇ ਆ ਜੀ। ਅੱਧਾ ਕਿੱਲੋ ਵਾਲੀ ਪੈਕਿੰਗ ਹੁੰਦੀ ਆ ਆਪਣੇ ਕੋਲੇ, ਵੀ 2.5-3 ਲੱਖ ਦੇ ਵੀ ਪੂਰਾ ਵਧੀਆ ਸਾਰਾ ਖਰਚਾ ਕੱਢ ਕੇ ਆਪਾਂ ਨੂੰ ਆਮਦਨ ਦਿੰਦੀ ਆ। ਬਾਈ ਜੀ ਹਲਦੀ ਖੇਤੀ ਦਾ ਕੰਮ ਸ਼ੁਰੂ ਕੀਤਾ, ਇਹ ਥੋੜੇ ਤੋਂ ਕੀਤਾ ਬਾਈ, ਬੜਾ ਵੱਡਾ ਨਹੀਂ ਪੰਗਾ ਲਿਆ। ਇਹੀ 2-4 ਮਰਲਿਆਂ ਤੋਂ ਸ਼ੁਰੂ ਕੀਤਾ, ਪਰ ਹਲਦੀ ਦੀ ਅਸੀਂ ਖੇਤੀ ਕਰਦੇ ਆ। ਜਿਹੜੇ ਵੀ ਕਿਸਾਨ ਜਿਹੜੀ ਵੀ ਅੰਡਰਗਰਾਉਂਡ ਫਸਲ ਆ, ਜਿਹੜੀ ਜ਼ਮੀਨ ਦੇ ਵਿੱਚ ਪੈਦਾ ਹੋਣੀ ਆ ਨਾ ਜੀ, ਕਿਸੇ ਨੇ ਵੀ ਵੱਡੇ ਲੈਵਲ 'ਤੇ ਥੋੜ੍ਹਾ ਜਿਹਾ ਪਹਿਲਾਂ ਸ਼ੁਰੂ ਕਰਨਾ, ਪਹਿਲਾਂ ਤਾਂ ਇਹਦਾ ਸਭ ਤੋਂ ਪਹਿਲਾਂ ਸੀਡ ਆਪਦਾ ਹੋਵੇ ਘਰ ਦਾ, ਇਹ ਫੇਰ ਵਾਰਾ ਖਾਂਦੀ ਆ। ਜੇ ਆਪਾਂ ਸੀਡ ਮੁੱਲ ਲੈ ਕੇ ਪਾਤਾ ਫਿਰ ਵੀ ਇਹਦਾ ਹੀ ਵੀ ਪੜਤ 'ਚ ਬਾਹਰ ਹੋ ਜਾਂਦੀ ਕਹਾਣੀ। ਅਤੇ ਦੂਜੀ ਗੱਲ ਆ ਬਈ, ਜੇ ਅਸੀਂ ਤਾਂ ਹੁਣ ਜਿਵੇਂ ਸਾਡੇ ਕੋਲ ਐਤਕੀ ਹੈਗੀ ਆ ਜੀ 4, 3.5, 4 ਏਕੜ ਹਲਦੀ ਹੈਗੀ ਆ ਜੀ, 2-3 ਵੈਰਾਈਟੀਆਂ ਆਪਣੇ ਕੋਲੇ ਹਲਦੀ ਦੀਆਂ। ਅਤੇ ਹਲਦੀ ਦੀ ਅਸੀਂ ਸਾਰੀ ਪ੍ਰੋਸੈਸਿੰਗ ਕਰਦੇ ਹਾਂ, ਇਹਨੂੰ ਉਬਾਲ ਕੇ ਸੁਕਾ ਕੇ ਇਹਦਾ ਪਾਊਡਰ ਪ੍ਰੋਸੈਸ ਕਰਕੇ ਸੇਲ ਕਰਦੇ ਹਾਂ ਜੀ। ਥੋੜ੍ਹੇ ਤੋਂ ਕੰਮ ਸ਼ੁਰੂ ਕਰੋ ਜੀ, ਥੋੜ੍ਹਾ ਲਾਓ, ਆਪਦਾ ਘਰ ਜੋਗੀ ਲਾਓ ਪਹਿਲਾਂ, ਫਿਰ ਉਹਨੂੰ ਥੋੜ੍ਹਾ ਕਨਾਲ ਤੋਂ ਕਰੋ, ਫਿਰ ਜੇ ਆਪਣੇ ਵੀ ਸਿਸਟਮ ਸੈੱਟ ਆਉਂਦਾ ਫਿਰ ਤੁਸੀਂ ਆਪਦੀ ਜਿੰਨੀ ਮਰਜ਼ੀ ਵੀ ਵਧਾ ਸਕਦੇ ਹੋ ਖੇਤੀ ਜੀ। ਤੇ ਬਾਈ ਜੀ ਹੁਣ ਅਸੀਂ ਲਾਈ ਆ ਜੀ 3.5, 4 ਏਕੜ ਹਲਦੀ ਆ। ਖਰਚੇ ਦੀ ਗੱਲ ਕਰੀਏ, ਹੁਣ ਸਾਡੇ ਕੋਲੇ 20 ਘਰ ਦਾ ਜੀ, ਜਦੋਂ ਵੀ ਘਰ ਦੀ ਕਹਿੰਦੇ ਵੀ ਘਰ ਦੀ ਮੁਰਗੀ ਦਾਲ ਬਰਾਬਰ, ਜਦੋਂ ਵੀ 20 ਘਰ ਦਾ ਆਪਣੇ ਕੋਲੇ, ਫਿਰ ਤਾਂ ਇਹਦਾ ਕੋਈ ਇਕੱਲਾ ਸਾਨੂੰ ਲੇਬਰ ਕਾਸਟ ਹੀ ਪੈਂਦਾ ਲਾਉਣ ਦਾ, ਤੇ ਜਾਂ ਇਹਦਾ ਜਿਹੜੀ ਹੋਰ ਮਾੜੀ ਮੋਟੀ ਉੱਤੇ ਇਹਦੀ ਸਾਂਭ ਸੰਭਾਲ ਦੀ ਲੇਬਰ ਪੈਂਦੀ ਆ ਜੀ। ਤੇ ਵੀ ਜਦੋਂ ਆਪਣੇ ਕੋਲੇ ਆਪਦਾ ਬੀਜ ਆਪਦਾ ਆਪਾਂ ਬਣਾ ਲਿਆ, ਫਿਰ ਤਾਂ ਕਿਹੜਾ ਖਰਚਾ ਆਉਣਾ ਜੀ। ਏਕੜ ਦੀ ਨਾਲ ਲਾਓ ਪੰਗਾ ਜੀ, ਏਕੜ ਦਾ ਹੁਣ ਇਹਦਾ ਜਿਹੜਾ ਅੰਡਰਗਰਾਉਂਡ, ਹੁਣ ਆਲੂ ਦਾ ਬੀਜ ਕਿੰਨਾ ਪੈਂਦਾ ਜੀ, ਜਿਹੜੀ ਜ਼ਮੀਨ 'ਚ ਫਸਲ ਪੈਦਾ ਹੋਣੀ ਆ ਉਹਦਾ ਸੀਡ ਥੋੜ੍ਹਾ ਵੱਧ ਪੈਂਦਾ। ਇਹ ਵੀ ਕਿੱਲੇ ਡੇਢ ਕਿੱਲੇ ਦਾ ਪਹਿਲੀ ਗੱਲ ਤਾਂ ਕਿਸੇ ਨਵੇਂ ਬੰਦੇ ਨੂੰ ਪੰਗਾ ਲੈਣਾ ਚਾਹੀਦਾ ਹੀ ਨਹੀਂ। ਜੇ ਕੋਈ ਲੈਂਦਾ ਵੀ ਹੈ ਤਾਂ ਇਹਦਾ ਬੀਜ ਪੈ ਜਾਂਦਾ ਜੀ 8 ਕੁਆਂਟਲ ਤੋਂ ਲੈ ਕੇ 10 ਕੁਆਂਟਲ ਤੱਕ ਬੀਜ ਪੈ ਜਾਂਦਾ। ਹੁਣ ਪਿਛਲੇ ਸਾਲ ਇਹਦਾ ਸੀਡ ਦਾ ਰੇਟ ਸੀਗਾ 60 ਰੁਪਏ ਕਿੱਲੋ ਜੀ, ਵੀ 6000 ਨੂੰ ਕੁਆਂਟਲ ਸੀਗੀ ਬਾਈ ਇਹਦਾ 50-60 ਹਜ਼ਾਰ ਦਾ ਤਾਂ ਫਿਰ ਉਹਦੇ ਹਿਸਾਬ ਨਾਲ ਤਾਂ ਵੀ ਤੁਸੀਂ ਲਾ ਲਿਓ ਹਿਸਾਬ ਵੀ 8 ਤੋਂ 10 ਕੁਆਂਟਲ ਕਿੰਨਾ ਬੀਜ ਪੈਂਦਾ ਜੀ। ਵੀ ਇਹਦਾ ਤੁਸੀਂ ਜੇ ਤੁਹਾਡਾ ਮਨ ਆ ਵੀ ਕਿੱਲੇ ਲਾਉਣ ਦਾ, ਤੁਸੀਂ ਪਹਿਲਾਂ 10 ਮਰਲੇ ਕਨਾਲ ਲਾ ਲਓ ਜੀ, ਉਦੋਂ ਆਪਦਾ ਜਦੋਂ ਸੀਡ ਹੋ ਗਿਆ ਫਿਰ ਬੰਦਾ ਆਪਦਾ ਖੁੱਲ੍ਹੇ ਦਿਲ ਨਾਲ ਪਾਈ ਜਾਂਦਾ, ਜਿੰਨਾ ਮਰਜ਼ੀ ਪਾਈ ਜਾਓ ਜੀ। ਲੇਟ ਲਾ ਤਾਂ ਇਹਨੇ ਮਹੀਨਾ ਲੇਟ ਪੱਟੀ ਜਾਣਾ। ਜਿਹੜੀਆਂ ਸ਼ਾਰਟ ਟਾਈਮ ਫਸਲਾਂ ਜਿਵੇਂ ਪਿਆਜ਼ ਹੋ ਗਿਆ, ਵੀ ਜਿਹੜੀ 2-3 ਵੀ ਜਿਹਨੇ 3 ਤੋਂ 4 ਮਹੀਨੇ ਲੈਣੇ ਆ, ਉਹ ਫਸਲ ਲੇਟ ਲਾਈ ਨਹੀਂ ਚੱਲਦੀ, ਕਿਉਂਕਿ ਜੇ ਉਹ ਆਪਾਂ ਮਹੀਨਾ ਲੇਟ ਹੋ ਗਏ ਵੀ 3 ਮਹੀਨਿਆਂ 'ਚ ਤਾਂ ਉਹਦਾ ਪਕਾ ਜੀ ਸਾਰਾ, ਵੀ ਉਹ ਲੇਟ ਲਾਈ ਨਹੀਂ ਚੱਲਦੀ। ਜੇ ਹਲਦੀ ਤੁਸੀਂ ਮਹੀਨਾ ਡੇਢ ਮਹੀਨਾ ਲੇਟ ਵੀ ਲਾ ਦੋਗੇ ਤਾਂ ਇਹਨੇ ਪੱਟੀ ਲੇਟ ਜਾਣਾ ਐਂਡ 'ਤੇ, ਵੀ ਇੱਕ ਸਾਲ ਭਰ ਜੇ ਆਪਦਾ ਗੈਪ ਪੂਰਾ ਕਰ ਲੈਂਦੀ ਆ ਉਹਨਾਂ ਜੀ। ਪਾਣੀ ਲਾਉਣ ਤੋਂ ਬਾਅਦ ਜਦੋਂ ਪੈਰ ਧਰਾਵਾ ਹੋ ਗਿਆ, 2 ਤੋਂ 2.5 ਏਕੜ ਦੀ ਪਰਾਲੀ ਦੀ ਮਲਚ ਕਰ ਦਿੰਦੇ ਆ ਉੱਤੇ, ਵੀ ਨਾ ਤਾਂ ਉਹਦੇ ਵਿੱਚ ਨਦੀਨ ਹੋਵੇ। ਜਦੋਂ ਇਹ ਮਾਰਚ ਅਪ੍ਰੈਲ 'ਚ ਲੱਗਦੀ ਆ, ਅਗਾਂਹ ਮਈ ਜੂਨ ਦੇ ਮਹੀਨੇ ਬਹੁਤ ਗਰਮੀ ਹੁੰਦੀ, ਲੋ ਵਗਦੀ ਹੁੰਦੀ ਆ, ਇਹਦਾ ਪੱਤਾ ਬਹੁਤ ਉਦੋਂ ਸੋਹਲ ਹੁੰਦਾ, ਨਾਜ਼ੁਕ ਹੁੰਦਾ, ਵੀ ਇਹਨੂੰ ਔੜ ਨਾ ਲੱਗੇ ਪਾਣੀ ਦੀ। ਤੇ ਪਰਾਲੀ ਇਹਦੇ ਨਾਲ ਪਰਾਲੀ ਵੀ ਇੱਕ ਗਿੱਲ ਬਹੁਤ ਸਾਂਭਦੀ ਆ, ਪੱਤੇ ਐ ਪਰਾਲੀ ਬਣ ਗਏ ਜੀ।
ਆਹ ਜਿਵੇਂ ਆਹ ਬਣੇ ਪਏ ਥੱਲੜੇ ਐ ਪੱਤੇ, ਇਹਦੇ ਪਰਾਲੀ ਜਮਾਂ ਬਣ ਗਏ, ਸੁੱਕ ਗਏ, ਵਿਛ ਗਏ ਜੀ, ਥੱਲੇ ਜ਼ਮੀਨ 'ਚ ਜਮਾਂ ਵਿਛ ਜਾਣਗੇ। ਉਦੋਂ ਅਸੀਂ 10 ਤੋਂ 15 ਦਿਨ ਬਾਅਦ ਇਹਦਾ ਉੱਤੋਂ ਛੇਜਾ ਵੱਢ ਕੇ ਫਿਰ ਇਹਦੀ ਪਟਾਈ ਅਸੀਂ ਸ਼ੁਰੂ ਕਰ ਦਿੰਦੇ ਹਾਂ ਜੀ। ਜੇ ਕਮਾਈ ਦੀ ਗੱਲ ਕਰੀਏ ਜੀ, ਜੇ ਤੁਸੀਂ ਪ੍ਰੋਸੈਸਿੰਗ ਕਰਕੇ ਜੇ ਤੁਸੀਂ ਵੇਚੋਗੇ ਆਪ, ਤੁਹਾਨੂੰ ਇਹ ਵੀ 2.5 ਤੋਂ 3 ਲੱਖ ਦੇ ਵਿੱਚ ਆ ਜਾਂਦੀ ਆ। ਜੇ ਤੁਸੀਂ ਆਖਿਆ ਵੀ ਅਸੀਂ ਤਾਂ ਪੱਟ ਕੇ ਬਈ ਯਾਰ ਵਪਾਰੀ ਨੂੰ ਹੀ ਦੇਣੀ ਆ, ਫਿਰ ਤਾਂ ਉਹ ਵਪਾਰੀ ਨੇ ਤੁਹਾਨੂੰ ਰੇਟ ਲਾਉਣਾ, ਉਹਦਾ ਫਿਰ ਤਾਂ ਘਾਟੇਵੰਦ ਸੌਦਾ ਹੀ ਆ ਹਲਦੀ ਦਾ, ਕਿਉਂਕਿ ਆਪਣੇ ਐਡਾ ਵਧੀਆ ਏਰੀਏ 'ਚ ਮੰਡੀਕਰਨ ਹੈ ਨਹੀਂ, ਇਹਦੇ ਪਲਾਂਟ ਹੈ ਨਹੀਂ, ਪ੍ਰੋਸੈਸਿੰਗ ਪਲਾਂਟ ਹੈ ਨਹੀਂ ਗੇ, ਅਤੇ ਉਹ ਤਾਂ ਫਿਰ ਤੁਹਾਡਾ ਵਪਾਰੀ ਨੇ ਰੇਟ ਲਾਉਣਾ ਕੱਚੀ ਦਾ ਜੋ ਲਾ ਦੇ, ਉਹ ਵਪਾਰੀ ਦਾ ਕੀ ਪਤਾ ਕੀ ਲਾਵੇ ਜੀ। ਹਾਂ ਬਈ, ਇਹ ਸਟੋਰ ਕਰਨ ਦਾ ਤਰੀਕਾ ਵੀ ਖੇਤ ਹੀ ਸਟੋਰ ਹੋ ਜਾਂਦੀ, ਕੋਈ ਇਹਦਾ ਸਟੋਰੇਜ ਨਹੀਂ ਚਾਹੀਦੀ ਇਹਨੂੰ। ਜਿਵੇਂ ਅਸੀਂ ਗੱਠਾਂ ਲਾ ਲਾਂਗੇ ਚਾਰ ਚੁਫੇਰੇ, ਉਹਦੇ ਵਿੱਚ ਕੰਮ ਥੋੜ੍ਹਾ ਜਿਹਾ ਬਣਾ ਕੇ ਘੋਗਰਾ ਜਿਹਾ, ਉਹਦੇ ਵਿੱਚ ਬਸ ਟਰਾਲੀਆਂ ਲਾਈ ਜਾਵਾਂਗੇ ਜੀ। ਜੜ੍ਹ ਵਾਲਾ ਸੀਡ ਹੁੰਦਾ ਜੀ, ਮਦਰ ਰੂਟ, ਉਹਨੂੰ ਅੱਡ ਕਰੀ ਜਾਂਦੇ ਆ, ਫਿੰਗਰ ਅੱਡ ਕੱਢ ਲਈਦੀ ਹੈ ਜੀ ਪ੍ਰੋਸੈਸਿੰਗ ਵਾਸਤੇ, ਅਤੇ ਉਹਨਾਂ ਨੂੰ ਦੋਵਾਂ ਨੂੰ ਸਟੋਰ ਕਰਕੇ ਅਤੇ ਅਗਾਂਹ ਜਦੋਂ ਮਾਰਚ ਅਪ੍ਰੈਲ ਆਇਆ ਤਾਂ ਬਿਜਾਈ ਦਾ ਸਮਾਂ ਆਇਆ ਜੀ, ਕੋਲੇ ਵੱਧ ਜਾਂਦੀ ਹੈ ਜੀ। ਪਾਊਡਰ ਜਿਹੜਾ ਕਿੱਲੋ ਆ ਜੀ, 400 ਰੁਪਈਏ ਕਿੱਲੋ ਸੇਲ ਕਰਦੇ ਆ ਜੀ। ਅੱਧਾ ਕਿੱਲੋ ਵਾਲੀ ਪੈਕਿੰਗ ਹੁੰਦੀ ਆ ਆਪਣੇ ਕੋਲੇ, ਵੀ 2.5-3 ਲੱਖ ਦੇ ਵੀ ਪੂਰਾ ਵਧੀਆ ਸਾਰਾ ਖਰਚਾ ਕੱਢ ਕੇ ਆਪਾਂ ਨੂੰ ਆਮਦਨ ਦਿੰਦੀ ਹੈ ਜੀ। ਨਹੀਂ, ਅੰਬ ਹਲਦੀ ਨਾ ਜੀ, ਅੰਬ ਜਿਹੜੀ ਉਹਦੀ ਹੁਣ ਤੁਸੀਂ ਗੰਢੀਆਂ ਵੀ ਦੇਖੀਆਂ ਹੋਣਗੀਆਂ, ਤੁਸੀਂ ਦਰਸ਼ਕਾਂ ਨੂੰ ਦਿਖਾ ਦਿਓ ਉਹਦੀਆਂ ਜਿਹੜੀਆਂ ਗੰਢੀਆਂ। ਜਿਹੜੀ ਅੰਬ ਹਲਦੀ ਹੁੰਦੀ ਹੈ ਨਾ, ਇਹ ਚਲੋ ਜਦੋਂ ਤੁਸੀਂ ਚੀਰੋਗੇ ਕੱਚੇ ਅੰਬ ਵਰਗੀ ਹੋਊਗੀ, ਅਤੇ ਇਹਦਾ ਜਿਹੜਾ ਪਾਊਡਰ ਦਾ ਰੰਗ ਆ ਉਹ ਵੀ ਥੋੜ੍ਹਾ ਜਿਹਾ ਲਾਈਟ ਬਣਦਾ, ਉਹਦਾ ਰੰਗ ਨਹੀਂ ਆਉਂਦਾ ਸਬਜ਼ੀ 'ਚ। ਜਿਹੜੀ ਅੰਬ ਹਲਦੀ 'ਤੇ ਤਾਂ ਵੀ ਇੰਨੇ ਹਲਦੀ ਲਾ ਲਈ ਅਤੇ ਅਗਲੇ ਨੇ ਵੀ ਲਾ ਕੇ ਭੁੱਲ ਹੀ ਜਾਣਾ, ਅਤੇ ਉਦੋਂ ਮੁੜ ਕੇ ਮੈਂ ਕਹੀ ਵੀ ਤੁਹਾਨੂੰ 2-2.5 ਲੱਖ ਬਣ ਜਾਓ ਵੀ ਉਹਦਾ ਨਹੀਂ ਕੋਈ ਫਾਇਦਾ। ਜਿੰਨੀ ਤੁਸੀਂ ਜਿੰਨੀ ਮਿਹਨਤ ਕਰ ਲਓਗੇ, ਉਨੀ ਤੁਹਾਨੂੰ ਆਮਦਨ ਹੋ ਜੂਗੀ ਜੀ। ਕੰਮ ਚਲਾ ਲਓ ਵੀ ਮੈਂ ਤਾਂ ਕਹਿੰਦਾ ਕਣਕ ਝੋਨੇ ਨਾਲੋਂ ਤਾਂ ਬੜਾ ਚੰਗਾ ਕੰਮ ਹੈ ਜੀ। ਵੀ ਇਕੱਲੀ ਹਲਦੀ ਨਹੀਂ, ਗੰਨਾ ਲਾਓ, ਕੋਈ ਹੋਰ ਜਿਵੇਂ ਮੁਰਗੀ ਪਾਲਣ ਆ ਗਏ, ਬੱਕਰੀ ਪਾਲਣ ਆ ਗਿਆ, ਜਿਹੜੇ ਵਪਾਰਕ ਧੰਦੇ 'ਚ ਤੁਹਾਡਾ ਇੰਟਰਸਟ ਆ ਉੱਧਰ ਜਾਓ, ਵੀ ਥੋੜ੍ਹੇ ਤੋਂ ਸ਼ੁਰੂ ਕਰਕੇ ਦੇਖੋ, ਜੇ ਤੁਹਾਨੂੰ ਫਿੱਟ ਬਹਿ ਗਿਆ ਤਾਂ ਫਿਰ ਤਾਂ ਭੁੱਲ ਜਾਓਗੇ ਤੁਸੀਂ ਕਣਕ ਝੋਨੇ ਨੂੰ ਹੀ।